ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਟਾਈਮ ਦੇ YouTube channel ਤੇ ਦਾਸ ਰਜਿੰਦਰ ਸਿੰਘ ਮੰਡੇਰ ਤੇ ਨਾਲ ਹਨ ਭਾਈ ਰਜਿੰਦਰ ਸਿੰਘ ਜੀ ਪੁਰੇਵਾਲ, chairman Sikh museum, national Sikh museum Derby ਤੇ ਜਨਰਲ ਸੈਕਟਰੀ ਸਿੰਘ ਸਭਾ ਗੁਰਦੁਆਰਾ ਸਾਹਿਬ। ਇਹ ਗੁਰਦੁਆਰੇ ਵਿੱਚ ਜਿਹੜਾ ਅਗਲੇ ਹਫਤੇ 23 ਜੂਨ ਐਤਵਾਰ ਨੂੰ ਜਿਹੜਾ ਵੱਡਾ ਫੰਕਸ਼ਨ, ਕੋਈ ਪ੍ਰੋਗਰਾਮ ਹੋ ਰਿਹਾ ਆ, ਵੈਸੇ ਜੋ ਤੁਸੀਂ ਉੱਥੇ ਮੋਨੂਮੈਂਟ 6-7 ਸਾਲਾਂ ਦੇ ਵਿੱਚ ਸਮਾਂ ਲਾ ਕੇ ਬਣਾਇਆ, ਬੜਾ ਖੂਬਸੂਰਤ ਬਣਿਆ, ਉਹਦੇ ਬਾਰੇ ਤੁਸੀਂ ਹੋਰ ਜਾਣਕਾਰੀ ਦਿਓ ਤੇ ਇਹ ਕਿੱਦਾਂ ਬਣਿਆ ਆ, ਕੀ ਕੀ ਇਹਦੇ ਵਿੱਚ ਮੌਜੂਦ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਆਉਣਾ ਆ, ਥੋੜ੍ਹੇ ਵਿਸਤਾਰ ਵਿੱਚ ਦੱਸੋ ਸੰਗਤਾਂ ਨੂੰ, ਨਾਲ ਸੱਦਾ ਪੱਤਰ ਦਿੰਦੇ ਆ ਸੰਗਤਾਂ।
ਹਾਂਜੀ ਮੰਡੇਰ ਸਾਹਿਬ ਜੀ, ਇਹ ਨੌਜਵਾਨਾਂ ਸਾਡੇ ਜਿਹੜੇ ਸੇਵਾਦਾਰ ਆ ਗੁਰਦੁਆਰੇ, ਉਹਨਾਂ ਨੇ ਬੜੀ ਮਿਹਨਤ ਨਾਲ ਬਣਾਇਆ, ਕਾਰ ਸੇਵਾ ਕੀਤੀ ਆ ਤੇ ਕਾਫੀ ਸਮਾਂ ਲੱਗ ਗਿਆ ਬਣਾਉਣ ਨੂੰ, ਕਈ ਸਾਲ ਹੀ ਲੱਗ ਗਏ ਤੇ ਬਣਿਆ ਬਹੁਤ ਸੋਹਣਾ ਆ, ਬਹੁਤ ਸੋਹਣੇ ਮੈਸੇਜ ਆ। ਤਕਰੀਬਨ ਉਸ ਮੋਨੂਮੈਂਟ ਜਿਹੜੀ ਯਾਦਗਾਰ ਆ, ਤਕਰੀਬਨ ਸਾਰੀ ਹਿਸਟਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ ਡਿਜ਼ਾਈਨਰਾਂ ਵੱਲੋਂ ਤੇ ਬਹੁਤ ਸਾਰੇ ਬਾਹਰੋਂ ਵੀ ਸਾਡਾ ਸਹਿਯੋਗ ਦਿੱਤਾ ਪਤਵੰਤਿਆਂ ਨੇ ਤੇ ਉਹ ਹੁਣ ਕੰਪਲੀਟ ਹੋ ਗਿਆ, ਤਕਰੀਬਨ 99% ਹੋ ਗਿਆ ਕੰਮ ਤੇ ਉਹਦੀ ਓਪਨਿੰਗ 23 ਜੂਨ ਨੂੰ ਆਪਾਂ ਕਰਨੀ ਆ। ਪਹਿਲਾਂ ਤਾਂ ਅਖੰਡ ਪਾਠ ਹੈ ਸਵੇਰੇ ਉੱਦਾਂ, ਬਾਅਦ ਵਿੱਚ ਖਾਸ ਜਿਹੜਾ ਲੈਕਚਰ ਹੈਗਾ ਉਹ ਸੁਖੀ ਉਦੋਕੇ ਦਾ ਤਕਰੀਬਨ ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਅੱਧਾ ਘੰਟਾ ਲੈਕਚਰ ਹੋਣਾ।
ਹੂੰ ਹੂੰ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਆ ਰਹੇ, ਠੀਕ।
ਉਹ ਤੋਂ ਬਾਅਦ ਪਦਵੰਤ ਜਿਹੜੇ ਆ 2-4 ਮਿੰਟ ਜਿਹੜੇ ਹੈਗੇ ਆ ਉਹ ਆਪਣੇ ਜਿਹੜੀ ਹੈਗੀ ਆ ਜਾਣਕਾਰੀ ਸਾਂਝੀ ਕਰਨਗੇ ਪੰਥ ਦੀ ਚੜ੍ਹਦੀ ਕਲਾ ਦੇ ਲਈ।
ਹੂੰ ਹੂੰ
ਤੇ ਨਾਲ ਹੀ ਨਾਲ ਜਿਹੜੀ ਹੈਗੀ ਆ ਉੱਥੇ ਨਾ 1 ਵਜੇ ਉੱਦਾਂ ਓਪਨਿੰਗ ਕਰਨੀ ਪੰਜਾਂ ਪਿਆਰਿਆਂ ਨੇ।
ਠੀਕ ਹੈ।
ਪੰਜੇ ਸਾਡੀ ਵੱਡੀ ਮਿਸਲਾਂ ਦੇ ਸੇਵਾਦਾਰਾਂ ਨੂੰ ਦੱਸਿਆ ਗਿਆ ਹੈਗਾ, ਅਖੰਡ ਜਥੇ ਵਿੱਚੋਂ ਟਕਸਾਲ ਦੇ ਸੇਵਾਦਾਰਾਂ ਨੂੰ ਬੇਨਤੀ ਕੀਤੀ ਆ, ਰਾਮਗੜ੍ਹੀਆ ਮਿਸਲ ਨੂੰ ਕੀਤੀ ਆ, ਪਾਠ ਸੰਗਤ ਨੂੰ ਕੀਤੀ ਆ ਤੇ ਪ੍ਰਚਾਰਕਾਂ ਨੂੰ ਕੀਤੀ ਹੈਗੀ।
ਹੂੰ
ਉਹ ਇੱਕ ਸਿੰਘ ਲੱਗਣਗੇ ਤੇ ਉਹਨਾਂ ਨੇ ਆ ਕੇ ਪਹਿਲਾਂ ਤਾਂ ਜਿਹੜੇ ਸਿੱਖ ਮਿਸਲਾਂ ਦੇ ਨਿਸ਼ਾਨ ਸਾਹਿਬ ਆ ਸੀਗੇ ਜਾਂ ਆਪਾਂ ਝੰਡੇ ਵੀ ਕਹਿ ਸਕਦੇ ਹਾਂ, ਉਹ ਲਾਉਣਗੇ ਤੇ ਇੱਕ ਸਿੱਖ ਰਾਜ ਦਾ ਲਾਉਣਗੇ, ਨਾਲ ਇੱਕ ਇੱਕ ਬੂਟਾ ਲਾਉਣਗੇ।
ਠੀਕ ਜੀ,
ਉਹ ਜਿਹੜੀ ਸ਼ਹੀਦੀ ਗਾਰਡਨ ਕਹਿ ਲਈਏ ਜਾਂ ਪਾਰਕ ਬਣੀ ਹੈ ਜਾਂ ਬਗੀਚੀ ਕਹਿ ਲਈਏ, ਹਾਂ ਹਾਂ, ਤੇ ਉਹ ਆਹੋ ਉੱਥੇ ਉਹ ਲੱਗਣੀ ਚੰਗਾ ਮੈਸੇਜ ਆਊਗਾ ਸਪੈਸ਼ਲੀ ਪੰਜਾਬ ਵਿੱਚ।
ਹਾਂਜੀ, ਉਹ ਜਿਹੜੀ ਬਗੀਚੀ ਮੂਹਰੇ ਬਣੀ ਆ, ਉਹ ਵੀ ਇੱਕ ਹਰਿਆਲੀ ਦਾ ਪ੍ਰਤੀਕ ਆ ਕਿ ਅਸੀਂ ਸਾਰਾ ਪੱਥਰ ਹੀ ਨਹੀਂ ਲਾ ਰਹੇ, ਕਿ ਹਰਿਆਲੀ ਵੀ ਰੱਖੀ ਗਈ ਆ ਉੱਥੇ।
ਆਪਾਂ ਨੂੰ ਸਾਰਿਆਂ ਨੂੰ ਪਤਾ ਵੀ 10 ਲੋਕਾਂ ਨੇ ਸਾਰੇ ਖਤਮ ਹੀ ਕਰਤੇ, ਲੂਹ ਸਿੱਟੇ ਸਾਰੇ।
ਹਾਂਜੀ।
ਤੇ ਨਾਲ ਦੀ ਨਾਲ ਆਪਾਂ ਰੈਫਰੈਂਸ ਲਾਇਬ੍ਰੇਰੀ ਜਿਹੜੀ ਹੈਗੀ ਆ ਉਹ ਵੀ ਓਪਨਿੰਗ ਕਰਨੀ ਹੈਗੀ ਆ। ਬਈ ਕੋਸ਼ਿਸ਼ ਕਰੀਏ ਜਿਹੜੀ ਰੈਫਰੈਂਸ 84 ਦੇ ਵਿੱਚ ਚੀਜ਼ਾਂ ਗਾਂਹ ਪਿਛਾਂਹ ਸਾਰੀਆਂ ਹੋਈਆਂ, ਸਰਕਾਰ ਲੁੱਟ ਕੇ ਲੈ ਗਈ ਸੀ ਨਾ, ਮੁੜ ਕੇ ਉਹਨੂੰ ਇਕੱਠੇ ਕਰਨ ਲਈ ਇਹ ਉੱਦਮ ਕਰਨਾ।
ਹੂੰ ਤੇ ਇੱਕ ਪ੍ਰਦਰਸ਼ਨੀ ਲਾ ਰਹੇ, ਪ੍ਰਦਰਸ਼ਨੀ ਕੀ ਆ ਉਹ ਉਹਦੇ ਵਿੱਚ?
ਤੇ ਇੱਕ ਆਪਣੀ ਪ੍ਰਦਰਸ਼ਨੀ ਵਿੱਚ ਵੀ 47 ਤੋਂ ਲਾ ਕੇ ਹੁਣ ਤੱਕ ਦੇ ਕੋਸ਼ਿਸ਼ ਕੀਤੀ ਜਾਣੀ ਹੈ ਵੀ ਜਿਹੜੀਆਂ ਬੇਇਨਸਾਫੀਆਂ ਹੋਈਆਂ ਜਾਂ ਸਿੱਖਾਂ ਦੀਆਂ ਕਤਲੇਆਮ ਕੀਤਾ ਗਿਆ ਜਾਂ ਉਹਨਾਂ ਦੇ ਉੱਤੇ ਜਿਹੜੇ ਹੈਗੇ ਪੰਜਾਬ ਦੇ ਹੱਕ ਖੋਹ ਲਏ ਗਏ ਹੈਗੇ ਆ, ਉਹ 47 ਤੇ ਹੁਣ ਤੱਕ ਦਾ ਇਤਿਹਾਸ ਨੌਜਵਾਨਾਂ ਨੇ ਤਿਆਰ ਕੀਤਾ ਹੈਗਾ ਤੇ ਉਹਦੀ ਆਪ ਓਪਨਿੰਗ ਹੈ।
ਹੂੰ ਹੂੰ ਹੂੰ
ਤਿੰਨੇ ਪ੍ਰੋਗਰਾਮ ਮੈਂ ਬਹੁਤ ਸਾਰੇ ਗੁਰਦੁਆਰਾ ਪ੍ਰਬੰਧਕ ਆ ਰਹੇ ਆ ਮਿਡਲੈਂਡ ਦੇ ਵਿੱਚੋਂ।
ਹੂੰ
ਬਾਕੀ ਵੀ ਜਿਹੜੇ ਸੁਣ ਰਹੇ ਆ ਉਹਨਾਂ ਨੂੰ ਬੇਨਤੀ ਹੈਗੀ ਆ ਵੀ ਜ਼ਰੂਰ ਹਾਜ਼ਰੀ ਭਰੋ। ਮੇਰੇ ਖਿਆਲ ਇਹੋ ਜਿਹਾ ਅੱਗੇ ਇਹ ਕੋਈ ਪ੍ਰੋਗਰਾਮ ਇਹੋ ਜਿਹਾ ਨਹੀਂ ਲਿਖਿਆ ਗਿਆ, ਮੇਰੇ ਖਿਆਲ ਕੈਨੇਡਾ, ਅਮਰੀਕਾ, ਇੰਗਲੈਂਡ ਨੇ ਵੀ ਨਹੀਂ ਲਿਖਿਆ ਹੈਗਾ। ਇਹ ਪਹਿਲਾ ਇਹੋ ਜਿਹਾ ਉੱਦਮ ਕੀਤਾ ਗਿਆ ਹੈਗਾ ਤੇ ਸ਼ਾਇਦ ਬਾਅਦ ਦੇ ਵਿੱਚ ਹੋਰ ਵੀ ਇਹ ਜਿਹੜੀਆਂ ਕੰਟਰੀਆਂ ਇਹਦੇ ਵਿੱਚ ਇੱਦਾਂ ਦਾ ਉੱਦਮ ਕਰਨਗੀਆਂ ਤਾਂ ਜੋ ਸਾਡੇ ਬੱਚੇ ਜਿਹੜੇ ਹੈਗੇ ਆਪਣਾ ਇਤਿਹਾਸ ਨੂੰ ਜਾਣ ਸਕਣ ਅਤੇ ਉਹਨਾਂ ਨੇ ਜਿਹੜੀ ਹੈਗੀ ਆ ਉਹਨਾਂ ਉਹ ਚੀਜ਼ਾਂ ਸਾਰੀਆਂ ਉੱਥੇ ਲਿਟਰੇਚਰ ਜਿਹੜਾ ਹੈਗਾ, ਕਿਤਾਬਾਂ ਹੈਗੀਆਂ ਜਾਂ ਖਾਸ ਡਿਸੀਜ਼ਨ ਜਿਹੜੇ ਹੋਏ ਗਏ ਜਾਂ ਇਨਕਾਊਂਟਰ ਹੋਇਆ, ਉਹਨਾਂ ਦੀ ਜਾਣਕਾਰੀ ਇੱਕੋ ਹੀ ਰੂਫ ਦੇ ਵਿੱਚ, ਇੱਕੋ ਹੀ ਕਮਰੇ ਦੇ ਵਿੱਚ ਉਹਨਾਂ ਨੂੰ ਮਿਲ ਸਕੇ ਅਤੇ ਉਹ ਆਪਣੀ ਪੜ੍ਹਾਈ ਵੱਲ ਵੀ ਅਤੇ ਆਉਣ ਵਾਲੇ ਜਿਹੜੇ ਬੱਚੇ ਜਿਹੜੇ ਉਹ ਸੇਧ ਵੀ ਲੈ ਸਕਦੇ ਹੈਗੇ।
ਹੂੰ ਹੂੰ
ਬੜੀ ਵੱਡੀ ਸਮੱਸਿਆ ਮੈਨੂੰ ਆਉਂਦੀ ਆ ਵੀ ਸਾਨੂੰ ਆਹ ਕਿਤਾਬ ਨਹੀਂ ਮਿਲਦੀ, ਸਾਨੂੰ ਪਤਾ ਨਹੀਂ ਕਿੱਥੇ ਠੀਕ ਆ, ਕਿੱਥੇ ਗਲਤ ਆ, ਵੀ ਕਿਹੜੀਆਂ ਕਿਤਾਬਾਂ ਸਹੀ ਆ ਜਿਹੜੀਆਂ ਜਿਹਨਾਂ ਸਹੀ ਜਾਣਕਾਰੀ ਮਿਲ ਸਕਦੀ ਹੈਗੀ ਆ।
ਜਿਹੜੇ ਸਾਰੇ ਤਰ੍ਹਾਂ ਦੀ ਕਿਤਾਬਾਂ ਹੋਣੀਆਂ ਚਾਹੀਦੀਆਂ, ਕਿਹਨੇ ਕੀ ਲਿਖਿਆ ਸਾਰੇ ਪਾਸੇ, ਸਾਰੇ ਤਰ੍ਹਾਂ ਦੇ ਜੋ।
ਹਾਂ, ਆਹ ਦੋਨੇ ਤਰ੍ਹਾਂ ਸਾਰੇ ਪੱਖ ਹੋਣਗੇ, ਨੈਗੇਟਿਵ ਪੋਜ਼ੀਟਿਵ।
ਹਾਂਜੀ, ਤੇ ਤੁਸੀਂ ਮੇਰੇ ਖਿਆਲ ਹੈ ਕਿ ਇਹ ਵੀ ਅਪੀਲ ਕੀਤੀ ਸੀ ਕਿ ਜਿਹੜੇ ਲਿਖਾਰੀ ਆ, ਇਹਨਾਂ ਕੋਲ ਕਿਤਾਬਾਂ ਹੈਗੀਆਂ, ਉਹ ਆਪਣੀਆਂ ਕਿਤਾਬਾਂ ਜਿਹੜੀਆਂ ਆਥੈਂਟਿਕ ਲਿਖੀਆਂ ਗਈਆਂ ਆਪਣੀਆਂ ਜਿਹੜੀਆਂ ਉਹਨਾਂ ਦੀਆਂ, ਉਹ ਲਿਆ ਕੇ ਆ ਸਕਦੇ ਆ।
ਅਤੇ ਹਾਂਜੀ
ਉਹ ਵੀ ਦੇਖ ਕੇ ਚੈੱਕ ਕਰਕੇ ਅਸੀਂ ਰੱਖਾਂਗੇ ਉੱਥੇ।
ਹਾਂ ਹਾਂਜੀ ਹਾਂਜੀ ਮੰਡੀਰ ਸਾਹਿਬ, ਜੋ ਤੁਸੀਂ ਕਿਹਾ ਹੈਗਾ ਨਾ ਬਿਲਕੁਲ ਠੀਕ ਆ। ਉਹਨਾਂ ਨੂੰ ਜਿਹੜੀਆਂ ਵੀ ਇੱਥੇ ਰਾਈਟਰ UK 'ਚ ਹੈਗੇ ਆ, ਮੇਰੇ ਸਾਹਿਬ ਬਹੁਤ ਸਾਰੇ ਵਿਦਵਾਨ ਆ ਰਹੇ ਹੈਗੇ, ਮੈਂ ਮੈਸੇਜ ਆਏ ਹੈਗੇ ਆ, ਇਤਿਹਾਸ ਨਾਲ ਸੰਬੰਧਿਤ ਹੈਗੀਆਂ ਰਚਨਾਵਾਂ ਦੀਆਂ ਜਿਹੜੀਆਂ ਕਿਤਾਬਾਂ ਉਹਨਾਂ ਦੀਆਂ ਹੈਗੀਆਂ ਉਹ ਲੈ ਕੇ ਆਉਣ।
ਯਾਨੀ ਇਤਿਹਾਸ ਨਾਲ ਸੰਬੰਧਿਤ ਚਾਹੀਦੀਆਂ, ਕੋਈ ਉੱਦਾਂ ਦੂਜੀਆਂ ਨਹੀਂ। ਹਾਂ,
ਉੱਦਾਂ ਨੋਰਮਲ ਆਪਾਂ ਕਿਤਾਬਾਂ ਨਹੀਂ ਲਿਖਣੀਆਂ, ਕਿਤਾਬਾਂ ਜਾਂ ਕੋਈ ਨਾਵਲ ਜਾਂ ਕੋਈ ਕਹਾਣੀਆਂ ਉਹ ਨਹੀਂ ਰੱਖੇ ਜਾ ਰਹੇ, ਸਿਰਫ ਇਤਿਹਾਸ ਨਾਲ, ਪੰਜਾਬ ਨਾਲ ਸੰਬੰਧਿਤ ਅਤੇ ਉਹ ਚੀਜ਼ਾਂ ਰੱਖਣੀਆਂ ਹੈਗੀਆਂ।
ਬਾਕੀ ਕਵਿਤਾ, ਕਹਾਣੀ, ਨਾਵਲ ਉਹ ਨਹੀਂ ਰੱਖੇ ਜਾ ਰਹੇ, ਇਹ ਹਿਸਟੋਰਿਕ ਇਤਿਹਾਸਕਾਰ।
ਅਤੇ ਆਓ ਸਹਿਯੋਗ ਦਿਓ, ਆਓ ਕੋਸ਼ਿਸ਼ ਆ ਕੇ ਸਾਨੂੰ ਸੁਝਾਅ ਸਲਾਹ ਵੀ ਦਿਓ ਵੀ ਆਹ ਚੀਜ਼ਾਂ ਦੀ ਹੋਰ ਲੋੜ ਹੈਗੀ ਆ। ਆਉਣ ਵਾਲੇ ਸਮੇਂ 'ਚ ਅਸੀਂ ਸਾਡੀ ਜਿਹੜੀ ਗੁਰਦੁਆਰਾ ਸਾਹਿਬ ਟੀਮ ਹੈ, ਮਿਊਜ਼ੀਅਮ ਟੀਮ ਹੈਗੀ ਆ, ਉੱਧਰਲੇ ਪਾਸੇ ਧਿਆਨ ਦੋਗੇ ਤਾਂ ਉਹ ਚੀਜ਼ਾਂ ਵੀ ਇੱਥੇ ਰੱਖਣ ਦੀ ਕੋਸ਼ਿਸ਼ ਕੀਤੀ ਜਾਊਗੀ। ਸੱਦਾ ਪੱਤਰ ਆ, ਆਓ ਆਪਾਂ ਲਾਹਾ ਲਈਏ ਅਤੇ ਪੰਜਾਬ ਨੂੰ ਅਤੇ ਇੱਥੇ ਸਿੱਖਾਂ ਦੀ ਕਿੱਦਾਂ ਚੜ੍ਹਦੀ ਕਲਾ ਹੋਵੇ।
ਹਾਂਜੀ,
ਬੜੀਆਂ ਸਮੱਸਿਆਵਾਂ ਹੈਗੀਆਂ, ਬੱਚੇ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਆਪਾਂ ਸਿੱਖਿਆ ਨੂੰ ਲੈ ਕੇ ਵੀ ਆਉਣੀ ਹੈਗੀ ਆ। ਦੂਜੇ ਧਰਮਾਂ ਦੇ ਬੰਦੇ ਸਾਡੇ ਛੋਟੇ ਬੱਚਿਆਂ ਨੂੰ ਇੱਥੇ ਵੀ ਇੰਡੀਆ 'ਚ ਵੀ ਕੁਛ ਜਿਹੜੇ ਹੈਗੇ ਆ ਡੇਰੇ ਹੈਗੇ ਆ, ਉਹ ਬੱਚਿਆਂ ਨੂੰ ਹੋਰ ਪਾਸੇ ਲਿਜਾ ਰਹੇ ਹੈਗੇ ਆ, ਉਹ ਲਈ ਵੀ ਵਿਚਾਰਾਂ ਹੋਣਗੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।